ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਹੁਣ ਮੈਂ ਤੁਹਾਨੂੰ ਜਿਹੜਾ ਆਪਾਂ ਸੈੱਟ ਤਿਆਰ ਕਰਿਆ ਇਹ ਬੱਚੇ ਦਾ, ਇਹ ਮੈਂ ਸਾਰੀ ਉਹ ਵੀਡੀਓ ਇਹਦੇ ਤੇ ਪਾਤੀ ਆ। ਤੇ ਜਿਵੇਂ ਵੀ ਆਪਾਂ ਨੇ ਇਹ ਬਣਾਇਆ, ਕਿੰਨੇ ਕੁੰਡੇ ਰੱਖੇ, ਕਿੰਨਾ ਸਾਰਾ ਕੁਛ, ਇਕੱਲੇ ਇਕੱਲੇ ਪੱਲੇ ਦੀ ਆਪਾਂ ਵੀਡੀਓ ਬਣਾਈ ਆ, ਡਿਜ਼ਾਈਨ ਦੀ ਵੀ ਪਾਈ ਆ। ਤੇ ਦੇਖੀਏ ਹੁਣ ਇਹ ਆਪਣਾ ਸਾਰਾ ਜਿਹੜਾ ਸੈੱਟ ਮੈਂ ਤਿਆਰ ਹੋ ਗਿਆ। ਮੈਂ ਤੁਹਾਨੂੰ ਇੱਕ ਵਾਰੀ ਇਹਦੇ ਬਾਰੇ ਫੇਰ ਦੱਸੂੰਗੀ ਵੀ ਇਹ ਘੱਟੋ ਘੱਟ ਬਣਾਇਆ ਤਾਂ ਮੈਂ 1 ਤੋਂ 1.5 ਸਾਲ ਦੇ ਬੱਚੇ ਦੇ ਆ, ਪਰ ਇਹ 2 ਸਾਲ ਦਾ ਬੱਚਾ ਵੀ ਪਾ ਸਕਦਾ। ਦੇਖੀਏ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਇਹ। ਤੇ ਮੈਂ ਤੁਹਾਨੂੰ ਸਾਰਾ ਦੱਸੂੰਗੀ ਵੀ ਇਹ ਕਿਵੇਂ ਬਣਾਇਆ ਮੈਂ। ਤੇ ਥੱਲਿਓਂ ਦੇਖੀਏ ਬਾਰਡਰ ਕਰਿਆ, 1.5 ਇੰਚ ਦਾ ਬਾਰਡਰ ਕਰਿਆ ਮੈਂ। ਇਹ ਮੈਂ ਕੁੱਲ 65 ਕੁੰਡੇ ਰੱਖੇ ਨੇ ਇਹ। ਤੇ ਇਹ ਸਾਰੇ ਜਣੀ 65 ਕੁੰਡੇ ਇੱਧਰ ਨੇ ਤੇ 65 ਕੁੰਡੇ ਆਪਣੇ ਇੱਧਰ ਨੇ, ਠੀਕ ਹੈ ਜੀ। ਤੇ ਇਹ ਜਿਹੜਾ ਬਣਾਈ ਆ ਦੇਖੀਏ, ਇੰਨਾ ਕੁ ਡਿਜ਼ਾਈਨ ਮੈਂ ਬਾਂਹ 'ਚ ਵੀ ਪਾਤਾ। ਤੇ ਅੱਧੀ ਕਿਤੇ ਆਪਾਂ ਨੇ ਦੋ ਬਟਨ ਲਗਾਏ ਨੇ, ਪੱਟੀ ਵਾਲਾ ਕਰਿਆ। ਉਹ ਮੈਂ ਸਾਰੀ ਉਹ ਵੀਡੀਓ ਪੱਟੀ ਦੀ ਕਿਵੇਂ ਕੱਢਣੀ ਆ ਸਾਰਾ ਕੁਝ ਦੱਸਤਾ। ਬਾਕੀ ਮੈਂ ਤੁਹਾਨੂੰ ਹੁਣ ਇਹਦੇ ਬਾਰੇ ਮਿਣ ਕੇ ਦੱਸੂੰਗੀ ਵੀ ਆਪਾਂ ਨੇ ਕਿੰਨਾ ਤਿਆਰ ਕਰਿਆ ਇਹ। ਆਹ ਦੇਖੀਏ ਜੀ, ਦੇਖੋ ਜੀ, 9.5 ਇੰਚ ਦਾ ਇਹ ਆਪਾਂ ਨੇ ਤਿਆਰ ਕਰਿਆ ਹੇਠਾਂ ਤੇ, ਤੇ ਉੱਪਰੋਂ ਹੈਗਾ ਇਹ ਆਪਣਾ 13.5 ਇੰਚ ਆ ਇਹ। ਤੇ ਤੁਹਾਨੂੰ ਮੈਂ ਬਾਂਹ ਬਾਰੇ ਵੀ ਦੱਸੂੰਗੀ। ਆਹ ਦੇਖੀਏ, ਇਹ ਆਪਣੀ ਬਾਂਹ ਹੋਈ ਆ 10.5 ਇੰਚ ਆ ਤਿਆਰ, 10.5 ਇੰਚ ਬਾਂਹ ਆਪਣੀ ਤਿਆਰ ਹੋਈ ਆ। ਤੇ 10 ਇੰਚ ਦੀ ਤੇ ਮੈਂ 2 ਇੰਚ ਆਪਣਾ ਅੱਧਾ 1 ਇੰਚ ਤਾਂ ਆਪਣਾ ਉੱਪਰ ਹੋ ਜਾਂਦਾ, ਜਾਣੀ ਕਿ 9.5 ਇੰਚ ਤੇ ਮੈਂ ਇਹਦੇ ਕਾਟ ਪਾਤੀ ਤੀ। ਤੇ ਜਿਹੜੀ ਕਾਟ ਆ ਉਹ ਮੈਂ ਪਾਈ ਆ 3 2 1 ਦੀ। ਤੇ ਫਿਰ ਜਿਹੜੀ ਗਲੇ ਦੀ ਕਾਟ ਆ, ਆਪਾਂ ਨੇ ਇੰਨਾ ਗਲਾ ਬੁਣ ਕੇ, ਤੇ ਜਿਹੜੀ ਗਲੇ ਦੀ ਕਾਟ ਆ ਉਹ ਵੀ ਮੈਂ 3 2 1 ਦੀ ਉਹ ਪਾਈ ਆ। ਤੇ ਦੇਖੀਏ ਇਹ ਤਾਂ ਆਪਣਾ ਹੋ ਗਿਆ। ਬੈਕ ਸਾਈਡ ਵਾਲਾ ਪੱਲਾ ਮੈਂ ਪਲੇਨ ਬਣਾਇਆ ਜਮਾਂ ਹੀ, ਤੇ ਇਹ ਹੋ ਗਿਆ ਆਪਣਾ। ਤੇ ਇਹਦੇ ਨਾਲ ਆਪਾਂ ਨੇ ਦੇਖੀਏ ਕੈਪ ਵੀ ਬਣਾਈ ਆ। ਕੈਪ ਦੀ ਵੀਡੀਓ ਤਾਂ ਮੈਂ ਬਣਾਈ ਨਹੀਂ ਹੈਗੀ, ਮੇਰੀਆਂ ਪਹਿਲਾਂ ਵੀਡੀਓ ਬਹੁਤ ਪਾਈਆਂ ਹੋਈਆਂ, ਦੋ ਤਿੰਨ ਕੈਪ ਪਾਈ ਹੋਈ ਆਪਣੀ। ਤੇ ਦੇਖੀਏ ਇਹਦੇ ਵਿੱਚ ਵੀ ਆਪਾਂ ਨੇ ਇੰਨਾ ਕੁ ਡਿਜ਼ਾਈਨ ਬਣਾਇਆ। ਤੇ ਬਾਕੀ ਦੇਖੋ ਜੀ, ਆਪਾਂ ਬੂਟ ਬਣਾਏ ਨੇ ਬੱਚੇ ਦੇ, ਤੇ ਜਿਹੜੇ ਬੂਟ ਬਣਾਏ ਨੇ ਉਹਦੇ ਵਿੱਚ ਵੀ ਆਪਾਂ ਨੇ ਇੰਨਾ ਕੁ ਡਿਜ਼ਾਈਨ ਪਾਏ ਹੋਏ ਆ। ਇਹ ਥੋੜ੍ਹਾ ਥੋੜ੍ਹਾ ਡਿਜ਼ਾਈਨ ਪਾਏ ਹੋਏ ਆ ਬੂਟਾਂ 'ਚ ਵੀ, ਠੀਕ ਆ ਜੀ। ਇਹਨੂੰ ਆਪਾਂ ਨੇ ਬੰਨ੍ਹਣ ਨੂੰ ਵੀ ਲਾ ਤੇ ਫੀਤੇ। ਦੇਖੋ ਜੀ, ਬਾਕੀ ਆਪਣੀ ਆ ਗਈ ਪਜਾਮੀ। ਇਹ ਪੂਰਾ ਸੈੱਟ ਤਿਆਰ ਕਰਿਆ, ਹਜੇ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ ਇਹਦੇ 'ਤੇ। ਆਪਾਂ ਪਜਾਮੀ ਦੇ ਉੱਤੇ ਚਾਹੇ ਦੇਖੀਏ ਇੱਥੇ ਨਾਂ ਵੀ ਪਾ ਸਕਦੇ ਹਾਂ। ਮੈਂ ਪਹਿਲਾਂ ਪਜਾਮੀ ਪਾਈ ਆ ਮੇਰੇ ਚੈਨਲ 'ਤੇ, ਉਹਦੇ 'ਤੇ ਮੈਂ ਨਾਂ ਪਾਇਆ ਬੱਚੇ ਦਾ। ਅਤੇ ਬਾਕੀ ਆਪਾਂ ਕੁਛ ਵੀ ਇਹਦੇ 'ਤੇ ਲਾ ਸਕਦੇ ਹਾਂ, ਬਣਾ ਸਕਦੇ ਹਾਂ ਇੰਨੀ ਕੁ ਜਗ੍ਹਾ 'ਤੇ। ਇਹ ਮੈਂ ਪਜਾਮੀ ਬਣਾਈ ਆ, ਦੇਖੋ ਜੀ, ਤਣੀਆਂ ਵਾਲੀ ਆ ਇਹ। ਇਹ ਪਜਾਮੀ ਦੀ ਵੀਡੀਓ ਵੀ ਆਪਾਂ ਨੇ ਪਾਤੀ ਆ, ਬੂਟਾਂ ਦੀ ਵੀ ਪਾਤੀ ਆ, ਬਾਕੀ ਆਪਾਂ ਨੇ ਇਹ ਕੋਟੀ ਦੀ ਵੀ ਪਾਤੀ ਆ। ਠੀਕ ਆ ਜੀ। ਅਤੇ ਹੁਣ ਤੁਹਾਨੂੰ ਇਹ ਮੇਰਾ ਕਿਹੋ ਜਿਹਾ ਤਰੀਕਾ ਲੱਗਿਆ ਦੱਸਣ ਦਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ। ਕਮੈਂਟ ਵੱਧ ਤੋਂ ਵੱਧ ਕਰਿਆ ਕਰੋ, ਲਾਈਕ ਕਰਿਆ ਕਰੋ ਵੱਧ ਤੋਂ ਵੱਧ। ਧੰਨਵਾਦ ਜੀ।